ਜਿਵੇਂ ਚੌਪਈ ਦੀ ਮਹਿਮਾ ਲਿਖੀ ਹੋਈ ਏ ਕਬੀਰ ਬਾਤ ਚੌਪਈ ਦੀ ਮਹਿਮਾ ਕੀ ਸੁਣੇ ਗੂੰਗ ਹੋ ਜਾਏ ਸੁਰਸਨਾ ਭਾਵੀ ਜਿਹਨੂੰ ਬੋਲਣ ਦਾ ਢੰਗ ਨਹੀਂ ਆਉਂਦਾ ਮਨ ਲਾ ਕੇ ਚੌਪਈ ਪੜੇ ਉਹਨੂੰ ਮਹਿਫਿਲ ਦੇ ਸਭਾ ਦੇ ਚ ਬੋਲਣ ਦਾ ਢੰਗ ਆ ਜਾਏਗਾ ਗੂੰਗਾ ਸਭੇ ਮਨੁੱਖ ਸਭੇ ਬਈਏ ਦੇ ਸੱਭੇਤਾ ਹੈ ਸਭਾ ਦੇ ਚ ਬੋਲਣ ਦਾ ਢੰਗ ਹੈ ਸਬਦ ਵਿਚ ਕਿਹੋ ਜੀਆਂ ਦੀ ਗੱਲ ਕਰਨੀ ਚਾਹੀਦੀ ਤੇ ਕਿਹੜੀ ਨਹੀਂ ਕਰਨੀ ਚਾਹੀਦੀ ਉਹਨੋ ਪਧਰੇ ਸਬਦੇ ਸਬੇਤ ਸੁਨੇ ਗੁੰਗ ਜੋ ਯਾਇ ਸੁਰਸਨਾ ਪਾਵੇ ਸੁਨੇ ਮੂੜ ਚਿਤ ਲਾਇ ਛ ਕਰਤਾਵੇ ਦੁਖ ਦਰਦ ਭਾਵ ਨਿਕਟ ਨਾ ਤੇ ਨਰ ਕੇ ਰੈ ਉਹ ਜੋ ਯਾ ਕੀ ਇੱਕ ਬਾਰ ਚਉਪਈ ਕੋ ਗਏ ਇੱਕ ਦਫਾ ਮਨ ਲਾ ਕੇ ਚੌਕ ਚਉਪਈ ਪੜੇ ਦੁਖ ਦਰਿਦਰ ਮਿਟ ਜਾਕ